ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੇ, ਆਪਾਂ ਆਪਣੇ ਛੋਟੇ ਜਿਹੇ ਡੇਅਰੀ ਫਾਰਮ ਦੇ ਲਈ ਆਪਣਾ ਇੱਧਰਲੇ ਪਾਸੇ ਸੱਪੜੀ ਬਣਾਈ ਹੋਈ, ਸੱਪੜੀ ਕਹਿੰਦੇ ਨੇ, ਛੋਟਾ ਟੋਭਾ, ਠੀਕ ਆ। ਉਹ ਆਪਣਾ ਵੀਹ ਸਾਲ ਪਹਿਲਾਂ ਦਾ ਹੀ ਬਣਿਆ ਹੋਇਆ ਸੀਗਾ ਤੇ ਉਹ ਥੋੜ੍ਹਾ ਜਿਹਾ ਉਸ ਟਾਈਮ ਤੇ ਆਪਾਂ ਤੋਂ ਡੂੰਘਾ ਬਣ ਗਿਆ ਸੀਗਾ। ਡੂੰਘਾ ਬਣਨ ਕਰਕੇ ਉਹਦਾ ਘੱਟੋ ਘੱਟ ਢਾਈ ਤਿੰਨ ਫੁੱਟ ਪਾਣੀ ਆ ਜਿਹੜਾ ਉਹਦਾ ਹਰ ਵਕਤ ਵਿੱਚ ਹੀ ਖੜਾ ਰਹਿੰਦਾ ਸੀ, ਉਹ ਖਾਲੀ ਨਹੀਂ ਸੀ ਹੁੰਦਾ। ਤੇ ਹੁਣ ਆਪਣਾ ਇੱਧਰ ਫਰਸ਼ ਫੁਰਸ਼ ਲੱਗਿਆ ਕਰਕੇ ਮਿਸਤਰੀ ਆਇਆ ਹੋਇਆ ਸੀਗਾ। ਹੁਣ ਆਪਾਂ ਇਹਨੂੰ ਮੋਡੀਫਾਈ ਕਰ ਰਹੇ ਹਾਂ ਆਪਣੇ ਟੋਭੇ ਨੂੰ। ਇਹਨੂੰ ਆਪਾਂ ਢਾਈ ਫੁੱਟ ਲਗਭਗ ਮਿੱਟੀ ਪਾ ਲਈ। ਢਾਈ ਫੁੱਟ ਮਿੱਟੀ ਪਾ ਕੇ ਉੱਪਰ ਆਪਾਂ ਨੇ ਰੋੜੀ ਪਾ ਲੈਣੀ ਹੈਗੀ ਤਕਰੀਬਨ ਪੌਣਾ ਪੌਣਾ ਫੁੱਟ, ਤੇ ਫਿਰ ਦੋ ਦੋ ਇੰਚੀ ਬਾਜਰੀ ਪੈ ਕੇ ਜਿਹੜਾ ਇਹਦਾ ਫਰਸ਼ ਹੈਗਾ, ਫਰਸ਼ ਲਗਭਗ ਆਪਾਂ ਇਹਦੇ ਬਰੋਬਰ ਇਹ ਤੇ ਜਿਹੜਾ ਪਾਣੀ ਆ ਉਹ ਸਾਰਾ ਸਾਰਾ ਏ ਟੂ ਜ਼ੈਡ ਆ ਜਿਹੜਾ ਉਹ ਉਹ ਆਪਾਂ ਨਿਕਲਦਾ ਰੱਖਣਾ ਗਾ। ਤੇ ਇੱਥੇ ਆਪਾਂ ਹੌਦੀ ਬਣਾ ਦੇਣੀ ਆ ਇਸ ਜਗ੍ਹਾ ਤੇ, ਇਧਰੋਂ ਪਾਣੀ ਉੱਪਰ ਦੀ ਉਹ ਹੌਦੀ 'ਚ ਡਿੱਗਣਾ ਫੇਰ ਜਾਣਾ, ਤੇ ਇੱਕ ਥੱਲੇ ਢੱਕਣ ਲਾ ਲੈਣਾ ਗਾ ਜਗ੍ਹਾ ਤੇ। ਢੱਕਣ ਲਾ ਕੇ ਜਦੋਂ ਆਪਾਂ ਨੇ ਇਹਨੂੰ ਖਾਲੀ ਕਰਨੀ ਆ, ਬੜੇ ਆਰਾਮ ਨਾਲ ਸਾਰਾ ਸਾਰਾ ਪਾਣੀ ਖਾਲੀ ਹੋ ਕੇ ਸਾਫ਼ ਹੋ ਜਾਇਆ ਕਰੂ। ਅੱਗੇ ਢਾਈ ਤਿੰਨ ਫੁੱਟ ਪਾਣੀ ਆ ਜਿਹੜਾ, ਢਾਈ ਫੁੱਟ ਲਗਭਗ ਪਾਣੀ ਸੀਗਾ, ਉਹ ਆਪਣਾ ਸੜ ਜਾਂਦਾ ਸੀਗਾ, ਸਮੱਸਿਆ ਆ ਰਹੀ ਸੀ ਉਹ, ਤੇ ਪਾਣੀ ਬਿਲਕੁਲ ਖਰਾਬ ਹੋ ਜਾਂਦਾ ਸੀਗਾ। ਹੁਣ ਇਹਨੂੰ ਪੂਰਾ ਮੋਡੀਫਾਈ ਕਰਕੇ ਬਹੁਤ ਸੋਹਣਾ ਕਰਕੇ ਤੇ ਇਹਨੂੰ ਤਕਰੀਬਨ ਦੋ ਦੋ ਫੁੱਟ ਇਹਦੇ ਕੰਧਾਂ ਉੱਚੀਆਂ ਚੱਕ ਕੇ ਨਾਲ ਮਿੱਟੀ ਲਾ ਕੇ ਆਪਾਂ ਸੋਹਣਾ ਬਣਾ ਦਾਂਗੇ ਇਹ, ਵੀ ਜਿਹੜਾ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਤੇ ਸਾਰਾ ਸਾਰਾ ਪਾਣੀ ਆਪਾਂ ਆਏ ਹਫਤੇ ਇਹਦਾ ਖਾਲੀ ਕਰ ਦਿਆ ਕਰਾਂਗੇ ਜਦੋਂ ਫਸਲ ਨੂੰ ਪਾਣੀ ਲਾਉਣਾ ਜਮਾ, ਤੇ ਸਾਫ਼ ਪਾਣੀ ਭਰਿਆ ਜਾਇਆ ਕਰੂਗਾ। ਉਸ ਲਈ ਆਪਣੇ ਕੋਲੇ ਪਿਆ ਸੀਗਾ ਵੇਸਟਿੰਗ ਮਾਲ, ਉਹਦੀ ਰੋੜੀ ਕੁੱਟ ਕੇ ਥੱਲੇ ਫਿਰ ਉੱਪਰ ਬਾਜਰੀ ਪਾ ਕੇ ਦੋ ਦੋ ਇੰਚੀ ਪੂਰਾ ਵਧੀਆ ਐਨ ਕੰਮ ਥੱਲੋਂ ਸਾਫ਼ ਬਣਾ ਦਾਂਗੇ।